ਜਿਹੜਾ ਕਿੰਨੇ ਕਈ ਦਿਨਾਂ ਤੋਂ ਰੌਲਾ ਚੱਲ ਰਿਹਾ ਸੈਂਟਰ ਗੌਰਮੈਂਟ ਨਾਲ ਵੀ ਸਾਡੀ ਪੰਜਾਬੀ ਯੂਨੀਵਰਸਿਟੀ ਖੋਹੀ ਜਾ ਰਹੀ ਹੈ। ਅਸੀਂ ਪੰਜਾਬ ਦੇ ਵਸਿੰਦੇ ਆ। ਅਸੀਂ ਇਹ ਜਿਹੜੀ ਯੂਨੀਵਰਸਿਟੀ ਸਾਡਾ ਪੰਜਾਬ ਦਾ ਹੱਕ ਆ, ਇਹ ਇਸੇ ਤਰ੍ਹਾਂ ਬਰਕਰਾਰ ਰਹੂਗਾ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਤੁਹਾਡੇ ਨਾਲ ਆ ਬਿਲਕੁਲ। ਆਪਾ ਕਰਮਾ ਨਾਲ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ। ਦਸ ਤਰੀਕ ਨੂੰ ਵੀ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚੋ। ਦੇਖੋ, ਪੰਜਾਬ ਦਾ ਜਿਹੜਾ ਵਸਿੰਦਾ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਸਿੱਖ ਆ, ਜਿਹੜਾ ਪੰਜਾਬ ਦਾ ਵਸਿੰਦਾ ਉਹਨੂੰ ਪੰਜਾਬ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਜਿਹੜਾ ਪੰਜਾਬ ਦੇ ਹੱਕ ਵਿੱਚ ਖੜਦਾ ਨਹੀਂ, ਚਾਹੇ ਪੋਲੀਟੀਕਲ ਆ, ਚਾਹੇ ਸਮਾਜਿਕ ਹੈ, ਚਾਹੇ ਉਹ ਧਾਰਮਿਕ ਆ, ਫਿਰ ਉਹ ਅਸੀਂ ਉਹਨੂੰ ਕਹਾਂਗੇ ਨਹੀਂ ਵੀ ਉਹ ਪੰਜਾਬ ਦੇ ਵਸਿੰਦੇ ਨੇ। ਉਹ ਹੱਕ ਨਹੀਂ ਉਹਨਾਂ ਨੂੰ ਪੰਜਾਬ ਦੇ ਵਸਿੰਦੇ ਕਹਾਉਣ ਦਾ। ਇਹ ਸਾਡਾ ਹੱਕ ਆ, ਅਸੀਂ ਇਹਨੂੰ ਬਰਕਰਾਰ ਰੱਖਾਂਗੇ। ਸਾਨੂੰ ਚਾਹੇ ਜੋ ਕੁਛ ਮਰਜ਼ੀ ਕਰਨਾ ਪਵੇ, ਅਸੀਂ ਤੁਹਾਡੇ ਨਾਲ ਆ। ਦਸ ਤਰੀਕ ਨੂੰ ਹੁੰਮ ਹੁਮਾ ਕੇ ਸਾਡੀਆਂ ਨਿਹੰਗ ਸਿੰਘ ਫੌਜਾਂ ਵੀ ਪਹੁੰਚਣਗੀਆਂ। ਜੇ ਤੁਸੀਂ ਕਹੋ, ਅਸੀਂ ਇਹ ਘੋੜੇ ਵੀ ਲਿਆ ਕੇ ਬੰਨ੍ਹ ਦਾਂਗੇ ਇੱਥੇ। ਤੁਸੀਂ ਬੜੇ ਕਹੋ, ਮਾੜਾ ਜਿਹਾ ਸਾਨੂੰ ਕਹੋ ਤਾਂ ਸਹੀ, ਅਸੀਂ ਆਪ ਆਵਾਂਗੇ ਨਾਲ। ਅਸੀਂ ਦਸ ਤਰੀਕ ਨੂੰ ਹੁੰਮ ਹੁਮਾ ਕੇ ਸਾਰੀਆਂ ਫੌਜਾਂ ਨਾਲ ਪਹੁੰਚਾਂਗੇ। ਤੇ ਸੈਂਟਰ ਗੌਰਮੈਂਟ ਨੂੰ ਕਹਿਣਾ ਚਾਹੁੰਦੇ ਆ, ਜਿਹੜਾ ਤੁਸੀਂ ਬਾਰ-ਬਾਰ ਸਾਨੂੰ ਜੋ ਕੇ ਦੇਖਦੇ ਹੋ, ਅਸੀਂ ਤਿਆਰ ਬਰ ਤਿਆਰ ਆ, ਹਰ ਤੁਹਾਡੀ ਗੱਲ ਦਾ ਜਵਾਬ ਦੇਵਾਂਗੇ। ਵੀਰ ਦੀਪ ਸਿੱਧੂ ਨੇ ਕਿਹਾ ਸੀ, ਉਹ ਤੋਂ ਪਹਿਲਾਂ ਉਹ ਵੀ ਆਇਆ ਸੀ ਜਦੋਂ ਪਹਿਲਾਂ ਧਰਨਾ ਲੱਗਿਆ, ਵੀ ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਦੋ ਹੀ ਚੀਜ਼ਾਂ ਚਾਹੀਦੀਆਂ, ਦੋਹੇ ਚੀਜ਼ਾਂ ਲੈ ਕੇ ਹਟਾਂਗੇ।
ਬੋਲੇ ਸੋ ਨਿਹਾਲ।
ਇੰਨੀ ਬੇਨਤੀ ਪ੍ਰਵਾਨ ਕਰਿਓ। ਗਲਾ ਇਜਾਜ਼ਤ ਨਹੀਂ ਦਿੰਦਾ, ਪਰਸੋਂ ਨੂੰ ਫੇਰ ਹਾਜ਼ਰ ਹੋਵਾਂਗੇ। ਅੱਗੇ ਵੀ ਇੱਕ ਰਫੜ ਪਿਆ ਹੋਇਆ ਇਸੇ ਤਰ੍ਹਾਂ ਦਾ, ਉਹ ਵੀ ਜਾ ਕੇ ਨਿਬੇੜਨਾ।
ਬਾਬਾ ਜੀ ਬਹੁਤ ਬਹੁਤ ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਦਾ।
ਕਸ਼ਮੀਰਾ ਸਿੰਘ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਜਦੋਂ ਮਰਜ਼ੀ। ਸਾਡਾ ਫੋਨ ਫੋਨ ਨੰਬਰ
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਕਾਰੇ ਵਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ।
ਸਾਡਾ ਫੋਨ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਚੌਂਹਠ ਸੌ ਚੌਂਹਠ ਸੱਤ ਸੌ ਚਾਰ। ਜਦੋਂ ਮਰਜ਼ੀ ਕਰੋ, ਅੱਧੀ ਰਾਤ ਨੂੰ ਵੀ ਹਾਜ਼ਰ ਹੋਵਾਂ। ਇੱਥੇ ਹੀ ਬੈਠੇ ਨੇੜੇ ਹੀ, ਮੋਰਚਾ ਤਾਂ ਲੱਗਿਆ ਹੀ ਹੋਇਆ, ਤੁਹਾਡੇ ਕੋਲੇ ਆ ਜਾਂਗੇ। ਕੋਈ ਗੱਲ ਨਹੀਂ, ਤੁਹਾਡੇ ਨਾਲ ਆ ਵੀਰ ਜੋ। ਤਕੜੇ ਰਹੋ ਤੁਸੀਂ, ਤਕੜੇ ਰਹੋ।
ਦਸ ਨੂੰ ਆਉਣਾ, ਤੁਸੀਂ ਤਕੜੇ ਹੋ ਕੇ।
ਬਿਲਕੁਲ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।